ਜਪਜੀ ਸਾਹਿਬ ਬਾਣੀ ਦੀ ਇਹ ਪੰਕਤੀ ਜਦੋਂ ਅਸੀਂ ਪੜ੍ਹਦੇ ਹਾਂ ਕਿ ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ, ਨਾਨਕ ਹੁਕਮੈ ਜੇ ਬੁੱਝੇ ਤਾਂ ਹਉਮੈ ਕਹੈ ਨਾ ਕੋਏ, ਕਿ ਸਭ ਕੁਝ ਹੀ ਹੁਕਮ ਦੇ ਵਿੱਚ ਹੈ, ਤਾਂ ਬਹੁਤੇ ਤਰਕਵਾਦੀ ਜਾਂ ਫਿਰ ਜਿਨ੍ਹਾਂ ਦਾ ਦਿਮਾਗ ਇਹਨਾਂ ਗੱਲਾਂ ਨੂੰ ਸਮਝਣਾ ਚਾਹੁੰਦਾ ਹੈ, ਆਪਾਂ ਇਹਨੂੰ ਇਸ ਤਰ੍ਹਾਂ ਵੀ ਕਹਿ ਸਕਦੇ ਹਾਂ, ਉਹਨਾਂ ਇਨਸਾਨਾਂ ਦੇ ਇਹ ਪ੍ਰਸ਼ਨ ਵੀ ਜਾਇਜ਼ ਨੇ ਕਿ ਜੇ ਫਿਰ ਹੁਕਮ ਦੇ ਵਿੱਚ ਹੀ ਸਭ ਕੁਝ ਹੈ ਤਾਂ ਧੋਖੇ, ਬੇਈਮਾਨੀਆਂ, ਰੇਪ, ਜਿਹੜੇ ਜਿੰਨਾ ਕੁਝ ਵੀ ਗਲਤ ਵਾਪਰਦਾ ਏ, ਕਿ ਇਹ ਵੀ ਸਭ ਕੁਝ ਰੱਬ ਕਰਵਾ ਰਿਹਾ ਏ? ਫਿਰ ਕੀ ਰੱਬ ਹੀ ਇਹਦਾ ਮੇਨ ਦੋਸ਼ੀ ਹੈ, ਉਹੀ ਇਹ ਸਭ ਦੇ ਪਿੱਛੇ ਖੜਾ ਹੈ? ਤਾਂ ਜੀ ਆਪ ਸਭ ਦਾ ਮੇਰੇ YouTube channel ਤੇ ਸਵਾਗਤ ਹੈ। ਮੇਰਾ ਨਾਮ ਜਗਜੀਤ ਸਿੰਘ। ਇਸ ਵੀਡੀਓ ਦੇ ਵਿੱਚ ਆਪਾਂ ਇਸ ਹੀ ਵਿਸ਼ੇ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਹੁਣ ਗੁਰਬਾਣੀ ਦੇ ਅਨੁਸਾਰ ਹੁਕਮ ਕੀ ਹੁੰਦਾ ਹੈ, ਪਹਿਲਾਂ ਤੇ ਸਾਨੂੰ ਇਹ ਸਮਝਣਾ ਪੈਣਾ ਹੈ। ਹੁਕਮ ਤੋਂ ਬਾਅਦ ਹੀ ਅਸੀਂ ਫਿਰ ਸਭ ਕੁਝ ਹੁਕਮ ਦੇ ਅੰਦਰ ਕਿਵੇਂ ਹੈ ਇਹਨੂੰ ਸਮਝ ਸਕਾਂਗੇ। ਹੁਣ ਹੁਕਮ ਕੀ ਹੈ ਗੁਰਬਾਣੀ ਦੇ ਅਨੁਸਾਰ? ਪਹਿਲੀ ਗੱਲ, ਗੁਰਬਾਣੀ ਦਾ ਜਿੰਨਾ ਵੀ ਉਪਦੇਸ਼ ਹੈ, ਗੁਰਬਾਣੀ ਦੀ ਜਿੰਨੀ ਵੀ ਸਿੱਖਿਆ ਹੈ, ਉਹ ਹੁਕਮ ਰੂਪ ਦੇ ਵਿੱਚ ਹੈ ਕਿ ਜੋ ਜੋ ਵੀ ਗੁਰੂ ਪਾਤਸ਼ਾਹ ਸਾਨੂੰ ਕਹਿ ਰਹੇ ਨੇ ਉਹਨੂੰ ਮੰਨ ਲੈਣਾ, ਉਹਨੂੰ ਪ੍ਰਵਾਨ ਕਰ ਲੈਣਾ, ਇਹ ਹੁਕਮ ਹੈ। ਉਹ ਸਾਡੀ ਆਗਿਆ, ਅਸੀਂ ਉਹਦੇ ਅਨੁਸਾਰ ਚੱਲੀਏ, ਉਹਦੇ ਅਨੁਸਾਰ ਜ਼ਿੰਦਗੀ ਜਿਊਈਏ, ਇਹ ਹੁਕਮ ਹੈ। ਉਹ ਸਾਰੀ ਹੁਕਮ ਰੂਪ ਦੇ ਵਿੱਚ ਹੈ। ਹੁਣ ਗੁਰਬਾਣੀ ਦੇ ਅਨੁਸਾਰ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ, ਕਿ ਸਭ ਕੁਝ ਹੁਕਮ ਦੇ ਵਿੱਚ ਹੈ। ਹੁਣ ਇੱਥੇ ਦੋ ਗੱਲਾਂ ਨੇ। ਇੱਕ ਪੰਕਤੀ ਮੈਂ ਇੱਥੇ ਐਡ ਕਰਨੀ ਚਾਹਾਂਗਾ, ਬਿਖ ਅੰਮ੍ਰਿਤ ਕਰਤਾਰਿ ਉਪਾਏ, ਸੰਸਾਰ ਬਿਰਖ ਕੋ ਦੋਏ ਫਲ ਲਾਏ। ਕਿ ਪ੍ਰਮਾਤਮਾ ਨੇ ਬਿਖ ਜ਼ਹਿਰ ਵੀ ਪੈਦਾ ਕੀਤੀ ਏ, ਅੰਮ੍ਰਿਤ ਵੀ ਪੈਦਾ ਕੀਤਾ ਹੈ। ਸੰਸਾਰ ਬਿਰਖ ਕੋ ਦੋਏ ਫਲ ਲਾਏ, ਇਹ ਸੰਸਾਰ ਜਿਹੜਾ ਇੱਕ ਦਰਖਤ ਦੀ ਤਰ੍ਹਾਂ ਹੈ, ਇਹਨੂੰ ਦੋ ਤਰ੍ਹਾਂ ਦੇ ਫਲ ਲਾਏ ਨੇ, ਚੰਗੇ ਵੀ ਲੱਗੇ ਨੇ ਤੇ ਮਾੜੇ ਵੀ ਲੱਗੇ ਨੇ। ਇੱਕ ਪੰਕਤੀ ਹੋਰ ਸਮਝੀਏ ਆਪਾਂ, ਬਿਰਖੈ ਹੇਠ ਸਭ ਜੰਤ ਇਕੱਠੇ, ਇੱਕ ਮਿੱਠੇ ਇੱਕ ਬੋਲਣ ਤੱਤੇ। ਕਿ ਇਸ ਜਗਤ ਦੇ ਅੰਦਰ ਜੰਤ ਕਈ ਤਰ੍ਹਾਂ ਦੇ ਰਹਿੰਦੇ ਨੇ, ਇੱਕ ਮਿੱਠੇ ਬੋਲਦੇ ਨੇ, ਇੱਕ ਕੌੜਾ ਬੋਲਦੇ ਨੇ। ਹੁਣ ਹੋਰ ਪੰਕਤੀਆਂ ਗੁਰਬਾਣੀ ਦੇ ਅਨੁਸਾਰ ਸਮਝੀਏ, ਫਿਰ ਇਸ ਵਿਸ਼ੇ ਨੂੰ ਸਮਝਿਆ ਜਾ ਸਕਦਾ ਹੈ, ਨਹੀਂ ਤੇ ਔਖਾ ਹੈ। ਗੁਰਬਾਣੀ ਦੇ ਅੰਦਰ ਅਸੀਂ ਪੰਕਤੀਆਂ ਪੜ੍ਹਦੇ ਹਾਂ ਕਿ ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੈ ਜਾਂ ਮੁਰਦਾਰ ਨਾ ਖਾਏ। ਹੁਣ ਸਾਨੂੰ ਇਹ ਗੱਲ ਦਾ ਕਿਉਂ ਕਿਵੇਂ ਪਤਾ ਲੱਗਿਆ, ਕਿੱਥੋਂ ਪਤਾ ਲੱਗਿਆ ਕਿ ਪ੍ਰਮਾਤਮਾ ਨੂੰ ਲੁੱਟਾਂ ਖੋਹਾਂ, ਬੇਈਮਾਨੀਆਂ, ਧੋਖੇ ਧੜੀਆਂ ਪਸੰਦ ਨਹੀਂ ਹਨ? ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਸਮਝਾਇਆ, ਜਾਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਤੋਂ ਪਹਿਲਾਂ ਵੀ ਜਿਹੜੇ ਮਹਾਂਪੁਰਖ ਹੋਏ ਨੇ, ਚੰਗੇ ਹੋਏ ਨੇ, ਮਹਾਤਮਾ ਬੁੱਧ ਜੀ ਹੋਏ ਨੇ, ਹੋਰ ਵੀ ਕਈ ਹੋਏ ਨੇ, ਹਜ਼ਰਤ ਮੁਹੰਮਦ ਸਾਹਿਬ ਹੋਏ ਨੇ, ਤਾਂ ਉਹਨਾਂ ਨੇ ਵੀ ਆਪਣੇ ਸਮੇਂ ਦੇ ਵਿੱਚ ਸਮਝਾਉਣ ਦਾ ਯਤਨ ਕੀਤਾ। ਲੁੱਟਾਂ ਖੋਹਾਂ ਹੁੰਦੀਆਂ ਸੀ, ਉਹਨਾਂ ਨੇ ਵੀ ਦੱਸਿਆ ਕਿ ਇਹ ਚੀਜ਼ਾਂ ਗਲਤ ਨੇ। ਤਾਂ ਹੁਣ ਜਿਹੜੀ ਗੱਲ ਅਸੀਂ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਹੱਕ ਪਰਾਇਆ ਨਾਨਕ ਉਸ ਸੂਅਰ ਗੁਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੇ। ਪਰਮਾਤਮਾ ਹਾਮੀ ਤਾਂ ਭਰਦਾ ਏ ਜੇ ਅਸੀਂ ਇਹ ਗਲਤ ਕੰਮ ਨਾ ਕਰੀਏ। ਇਸ ਦਾ ਮਤਲਬ ਪਰਮਾਤਮਾ ਨੂੰ ਇਹ ਚੀਜ਼ਾਂ ਨਹੀਂ ਭਾਉਂਦੀਆਂ। ਇਸ ਦਾ ਮਤਲਬ ਇਹ ਪਰਮਾਤਮਾ ਨੇ ਨਹੀਂ ਬਣਾਇਆ ਕਿ ਲੁੱਟਾਂ ਖੋਹਾਂ ਕਰਨੀਆਂ, ਧੋਖੇ ਧੜੀਆਂ ਕਰਨੀਆਂ, ਇਹ ਉਹਦਾ ਇਹ ਇਹ ਉਹਦਾ ਹੁਕਮ ਨਹੀਂ ਹੈ, ਇਹ ਉਹਦੀ ਆਗਿਆ ਨਹੀਂ ਹੈ। ਹੁਣ ਆਗਿਆ ਹੈ ਕਿਵੇਂ, ਇਹ ਗੱਲ ਸਮਝੀਏ। ਜਦੋਂ ਅਸੀਂ ਪੜ੍ਹਦੇ ਹਾਂ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ, ਹੁਣ ਇਹਨੂੰ ਇਸ ਤਰ੍ਹਾਂ ਸਮਝਿਓ ਦੋ ਰੋਡ ਜਾ ਰਹੇ ਨੇ, ਉਹ ਰੋਡ, ਉਹ ਦੋ ਸੜਕਾਂ ਕਿਹਦੀਆਂ ਨੇ? ਰੱਬ ਨੇ ਬਣਾਈਆਂ ਨੇ। ਸਿਰਫ ਬਣਾਈਆਂ ਨੇ, ਉਹ ਹੈ ਦੋਨੇ ਹੀ ਚੰਗੀਆਂ ਨੇ, ਦੋਨੇ ਹੀ ਉਸ ਪਰਮਾਤਮਾ ਦੇ ਭਾਣੇ ਦੇ ਵਿੱਚ ਨੇ। ਹੁਣ ਕਿਵੇਂ ਚੰਗੀਆਂ ਕਿਵੇਂ ਨੇ? ਇੱਕ ਚੰਗਿਆਈਆਂ ਦੀ ਸੜਕ ਹੈ ਜਿੱਥੇ ਸਾਰੇ ਹੀ ਚੰਗੇ ਚੰਗੇ ਕਰਮ ਨੇ, ਚੰਗੇ ਕੰਮ ਨੇ, ਭਲੇ ਕੰਮ ਨੇ, ਲੋਕਾਂ ਦਾ ਭਲਾ ਹੈ। ਦੂਜੀ ਸੜਕ ਚੰਗੀ ਹੈ। ਚੰਗੀ ਕਿਵੇਂ ਹੈ? ਕਿਉਂਕਿ ਪਰਮਾਤਮਾ ਨੇ ਦੱਸ ਦਿੱਤਾ, ਸੁਰਤ ਦੇ ਵਿੱਚ ਸਾਨੂੰ ਪਹਿਲਾਂ ਹੀ ਪਤਾ ਲੱਗ ਜਾਂਦਾ ਹੈ ਕਿ ਮੈਂ ਜੋ ਕਰ ਰਿਹਾ ਉਹ ਗਲਤ ਕਰ ਰਿਹਾ, ਉਹ ਹੋਣਾ ਨਹੀਂ ਚਾਹੀਦਾ। ਉਹ ਵੀ ਚੰਗੀ ਹੈ, ਉਹ ਬੁਰਾਈਆਂ ਦੀ ਸੜਕ ਹੈ, ਉਹ ਬੁਰਾਈਆਂ ਦਾ ਰਸਤਾ ਹੈ, ਗਲਤ ਕੰਮਾਂ ਦਾ ਰਸਤਾ ਹੈ, ਦੱਸ ਦਿੱਤਾ ਪਹਿਲਾਂ ਹੀ ਸਾਨੂੰ। ਪਰ ਅਸੀਂ ਜ਼ਿੰਦਗੀ ਦੇ ਵਿੱਚ ਜਦੋਂ ਬੰਦਾ ਚੁਣਦਾ ਹੈ ਕਿ ਨਹੀਂ ਮੈਂ ਗਲਤ ਰਸਤੇ ਹੀ ਜਾਣਾ ਹੈ, ਤਾਂ ਪਰ ਉਹ ਹੈ ਕਿਹਦੇ ਭਾਣੇ ਦੇ ਵਿੱਚ ਹੀ? ਰੱਬ ਦੇ ਭਾਣੇ ਦੇ ਵਿੱਚ ਹੀ। ਕਿਵੇਂ? ਹੁਣ ਇੱਕ ਪੰਕਤੀ ਮੈਂ ਗੁਰਬਾਣੀ ਦੇ ਅਨੁਸਾਰ ਬੋਲਦਾ, ਜੇਹੀ ਸੁਰਤ ਤੇਹਾ ਤਿਨ ਰਾਹ। ਜਿਸ ਤਰ੍ਹਾਂ ਦੀ ਕੋਈ ਸੁਰਤ ਮਨੁੱਖ ਆਪਣੀ ਬਣਾ ਲੈਂਦਾ ਹੈ, ਜਿਸ ਤਰ੍ਹਾਂ ਦੀ ਸੋਚ ਬਿਨਾ ਬਣਾ ਲੈਂਦਾ ਹੈ, ਜਿਸ ਤਰ੍ਹਾਂ ਦੀਆਂ ਆਦਤਾਂ ਬਣਾ ਲੈਂਦਾ ਹੈ, ਜਿਸ ਤਰ੍ਹਾਂ ਦੇ ਰਸ ਸਵਾਦ ਉਹਨੂੰ ਲੱਗ ਜਾਂਦੇ ਨੇ, ਤੇਹਾ ਤਿਨ ਰਾਹ, ਫਿਰ ਉੱਦਾਂ ਦੇ ਉਸ ਤਰ੍ਹਾਂ ਦੇ ਹੀ ਅੱਗੇ ਖਿਆਲ ਬਣਦੇ ਜਾਂਦੇ ਨੇ, ਉਸ ਤਰ੍ਹਾਂ ਦੇ ਹੀ ਕੰਮ ਬਣਦੇ ਜਾਂਦੇ ਨੇ। ਉਦਾਹਰਨ ਦੇ ਤੌਰ ਤੇ YouTube ਤੇ ਕੋਈ ਇੱਕ ਵੀਡੀਓ ਆਪ ਵੇਖਣੀ ਸ਼ੁਰੂ ਕਰੋ ਕਿਸੇ ਵੀ ਤਰ੍ਹਾਂ ਦੀ, ਉਹਦੇ ਤਰ੍ਹਾਂ ਦੀਆਂ ਵੀਡੀਓਜ਼ ਫਿਰ ਥੱਲੇ ਆਪਣੇ ਆਪ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਆਪ Instagram ਤੇ ਕੁਝ ਚਲਾਉਣਾ ਸ਼ੁਰੂ ਕਰੋ, ਉਹਦੇ ਨਾਲ ਦੇ ਅਕਾਊਂਟਸ, ਉਹਦੇ ਨਾਲ ਦੀਆਂ ਵੀਡੀਓਜ਼ ਆਪਣੇ ਆਪ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਸੁਰਤ ਨੂੰ ਵੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਇਹੋ ਗੱਲ ਸਮਝਾ ਰਹੇ ਨੇ ਕਿ ਜਿਸ ਤਰ੍ਹਾਂ ਦੀ ਸੁਰਤ ਅਸੀਂ ਬਣਾ ਲਵਾਂਗੇ, ਫਿਰ ਉਸ ਤਰ੍ਹਾਂ ਦੇ ਹੀ ਕੰਮ ਸਾਡੇ ਬਣਨੇ ਸ਼ੁਰੂ ਹੋ ਜਾਂਦੇ ਨੇ, ਉਸ ਤਰ੍ਹਾਂ ਦਾ ਹੀ ਪੈਂਡਾ ਸਾਡਾ ਬਣਨਾ ਸ਼ੁਰੂ ਹੋ ਜਾਂਦਾ ਹੈ, ਉਸ ਤਰ੍ਹਾਂ ਦਾ ਹੀ ਰਾਹ ਸਾਡਾ ਬਣਨਾ ਸ਼ੁਰੂ ਹੋ ਜਾਂਦਾ ਹੈ। ਉਦਾਹਰਨ ਇੱਕ ਹੋਰ ਲਈਏ, ਫਿਕਰਾਂ ਸੋਚਾਂ ਦੇ ਵਿੱਚ ਪੈ ਕੇ ਆਪ ਟੈਨਸ਼ਨਾਂ ਲੈਣੀਆਂ ਸ਼ੁਰੂ ਕਰ ਦਿਓ, ਤਾਂ ਮਨ ਦਾ ਇੱਕ ਕੰਮ ਹੈ ਸੋਚਣ ਦਾ। ਇਹ ਜਿੱਦਾਂ ਤੁਸੀਂ ਸੋਚਦੇ ਦਾ ਜਾਓਗੇ ਉਸ ਤਰ੍ਹਾਂ ਦੀਆਂ ਹੀ ਖਿਆਲਾਤ ਕੱਢ ਕੱਢ ਕੇ ਅੱਗੇ ਲਿਆ ਕੇ ਰੱਖ ਦੇਵੇਗਾ, ਹੋਰ ਟੈਨਸ਼ਨਾਂ ਦੇ ਵਿੱਚ ਪਾ ਦੇਵੇਗਾ। ਤੇ ਜੇ ਭਲਾ ਸੋਚਣਾ ਸ਼ੁਰੂ ਕਰ ਦਈਏ, ਚੰਗੇ ਚੰਗਾ ਸੋਚਣਾ ਸ਼ੁਰੂ ਕਰ ਦਈਏ, ਉਹ ਥੋੜ੍ਹਾ ਜਿਹਾ ਡਿਫੀਕਲਟ ਹੁੰਦਾ ਹੈ, ਕਿਉਂਕਿ ਬੰਦੇ ਨੂੰ ਵਿਸ਼ਵਾਸ ਨਹੀਂ ਹੁੰਦਾ, ਭਰੋਸਾ ਨਹੀਂ ਹੁੰਦਾ ਜੋ ਚੰਗਾ ਸੋਚਿਆ ਜਾਂਦਾ ਹੈ। ਕਈ ਵਾਰ ਆਪਨੇ ਇਹ ਵੀ ਐਕਸਪੀਰੀਅੰਸ ਕੀਤਾ ਹੋਵੇਗਾ, ਜਦੋਂ ਮਾੜਾ ਸੋਚਦੇ ਹਾਂ ਤਾਂ ਉਹ ਥੋੜ੍ਹੇ ਟਾਈਮ ਵਿੱਚ ਹੀ ਸਾਡੇ ਸਾਹਮਣੇ ਉਤਪੰਨ ਹੋ ਜਾਂਦਾ ਹੈ, ਜਿਵੇਂ ਸੋਚਿਆ ਉਵੇਂ ਮਾੜਾ ਹੋ ਜਾਂਦਾ ਹੈ, ਕਿਉਂਕਿ ਮਾੜੇ ਤੇ ਸਾਨੂੰ ਸਾਡੀ ਬਾਡੀ ਦਾ, ਸਾਡੇ ਬ੍ਰੇਨ ਦਾ ਪੂਰਾ ਵਿਸ਼ਵਾਸ ਹੁੰਦਾ ਹੈ ਕਿ ਇੱਦਾਂ ਹੋ ਜਾਣਾ ਹੈ। ਪਰ ਜਦੋਂ ਚੰਗਾ ਸੋਚਦੇ ਹਾਂ, ਚੰਗਾ ਕਿਉਂ ਨਹੀਂ ਜਲਦੀ ਵਾਪਰਦਾ? ਕਿਉਂਕਿ ਚੰਗਾ ਸੋਚਣ 'ਚ ਜ਼ੋਰ ਲੱਗਦਾ ਹੈ, ਵਿਸ਼ਵਾਸ ਲੱਗਦਾ ਹੈ, ਤੇ ਉਹ ਸਾਨੂੰ ਹੁੰਦਾ ਨਹੀਂ ਕਦੇ ਵੀ। ਉਹ ਗਲਤ ਗਲਤ ਜਲਦੀ ਹੋ ਜਾਵੇਗਾ, ਪਰ ਚੰਗਾ ਜਲਦੀ ਨਹੀਂ ਹੁੰਦਾ। ਇਸ ਕਰਕੇ ਸੋ ਜੇਹੀ ਸੁਰਤ ਤੇਹਾ ਤਿਨ ਰਾਹ, ਜਿਸ ਤਰ੍ਹਾਂ ਦੀ ਸੁਰਤ ਬੰਦਾ ਬਣਾ ਲੈਂਦਾ ਹੈ ਫਿਰ ਉਸ ਤਰ੍ਹਾਂ ਦੇ ਕੰਮ ਕਰਦਾ ਹੈ। ਹੁਣ ਅਗਲੀ ਗੱਲ, ਜਿਹੜੇ ਬੰਦੇ ਧੋਖੇ ਧੜੀਆਂ, ਬੇਈਮਾਨੀਆਂ, ਲੁੱਟਾਂ ਖੋਹਾਂ, ਰੇਪ ਆਦਿਕ ਕਰਦੇ ਨੇ, ਸਰਕਾਰਾਂ ਲੋਕਾਂ ਨੂੰ ਲੜਾਉਂਦੀਆਂ ਨੇ, ਗਲਤ ਕੰਮਾਂ ਦੇ ਵਿੱਚ ਫਸਾਉਂਦੀਆਂ ਨੇ, ਕੇਸ ਪਾਉਂਦੇ ਨੇ, ਕੋਰਟ ਕਚਹਿਰੀਆਂ ਚੱਲਦੀਆਂ ਨੇ, ਇਹ ਸਭ ਕੁਝ ਕੌਣ ਕਰ ਰਿਹਾ ਏ? ਹੁਣ ਵੇਖੋ, ਇਹ ਰੱਬ ਨਹੀਂ ਕਰਵਾ ਰਿਹਾ। ਰੱਬ ਨੇ ਸੁਰਤ ਦਿੱਤੀ ਹੈ ਬੰਦੇ ਨੂੰ ਹਰ ਸਮੇਂ ਸੁਚੇਤ ਕਰਨ ਦੇ ਲਈ। ਦੇਖੋ, ਜਦੋਂ ਸਾਡੇ ਸਾਹਮਣੇ ਅਸੀਂ ਰਾਹ ਤੇ ਚੱਲ ਵੀ ਰਹੇ ਹੋਈਏ ਨਾ, ਜੇ ਟੋਆ ਆ ਜਾਏ, ਹੁਣ ਉਹ ਟੋਆ ਸਾਨੂੰ ਕਿਸੇ ਨੇ ਨਹੀਂ ਦੱਸਿਆ ਕਿ ਸਾਹਮਣੇ ਟੋਆ ਏ, ਅਸੀਂ ਜਾ ਰਹੇ ਹਾਂ, ਸਾਡੀ ਸੁਰਤ ਨੇ ਸਾਨੂੰ ਉਹਦਾ ਆਨਸਰ ਦੇ ਦਿੱਤਾ ਕਿ ਸਾਹਮਣੇ ਟੋਆ ਏ, ਥੋੜ੍ਹਾ ਸਾਈਡ ਤੋਂ ਹੋ ਕੇ ਲੰਘੀਂ ਜਾਂ ਟੱਪ ਕੇ ਲੰਘ ਜਾਈਂ, ਤੂੰ ਬਚ ਜਾਏਂਗਾ। ਹੁਣ ਜੇ ਕੋਈ ਬੰਦਾ ਕਹੇ ਮੈਂ ਤਾਂ ਡਿੱਗਣਾ ਹੀ ਟੋਏ 'ਚ ਹੈ ਜਾ ਕੇ, ਮੈਂ ਤਾਂ ਟੋਏ ਦੇ ਵਿੱਚ ਹੀ ਡਿੱਗੂੰਗਾ, ਮੈਂ ਪੈਰ ਪੁੱਟਣਾ ਹੀ ਨਹੀਂ, ਮੈਂ ਤਾਂ ਇੱਦਾਂ ਹੀ ਚੱਲੂੰ ਜਿਵੇਂ ਮੈਂ ਜਾ ਰਿਹਾ, ਤਾਂ ਇਸ ਦਾ ਮਤਲਬ ਅਸੀਂ ਇਹ ਦਿਮਾਗ ਨੂੰ ਨਹੀਂ ਵਰਤਦੇ। ਹਾਂ, ਜਿਹੜੇ ਗਲਤ ਕੰਮ ਕਰਦੇ ਨੇ ਉਹ ਦਿਮਾਗ ਨੂੰ ਵਰਤ ਕੇ ਆਪਣੇ ਰਸਾਂ ਸਵਾਦਾਂ ਦੇ ਵਿੱਚ ਖੁਦ ਗਲਤ ਕੰਮ ਕਰਦੇ ਨੇ। ਪਰ ਇਹ ਭਾਣੇ ਦੇ ਵਿੱਚ ਕਿਵੇਂ ਹੈ, ਇਹ ਹੁਕਮ ਦੇ ਵਿੱਚ ਕਿਵੇਂ ਹੈ? ਜਿਹੜੀ ਉਦਾਹਰਨ ਮੈਂ ਪਹਿਲਾਂ ਦਿੱਤੀ ਸੀ ਕਿ ਦੋ ਚੀਜ਼ਾਂ ਰੱਬ ਨੇ ਬਣਾਈਆਂ ਨੇ, ਰੱਬ ਨੇ ਚੰਗੇ ਬਣਾਏ ਨੇ, ਬਿਖ ਬਿਖ ਭਾਵ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਰੱਬ ਨੇ ਹੀ ਪੈਦਾ ਕੀਤੇ ਨੇ, ਪਰ ਰੱਬ ਨੇ ਸੁਚੇਤ ਵੀ ਹਰ ਥਾਂ ਤੇ ਕੀਤਾ ਹੈ। ਮਨੁੱਖ ਦੀ ਆਪਣੇ ਆਪ ਨਾਲ ਇੱਕ ਲੜਾਈ ਵੀ ਰੱਬ ਨੇ ਹੀ ਪੈਦਾ ਕੀਤੀ ਹੈ ਕਿ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੋਂ ਜਿੱਤਣਾ ਹੈ। ਪਰ ਜਿਹੜੇ ਬੰਦੇ ਇਹਨਾਂ ਦੇ ਪਿੱਛੇ ਲੱਗ ਜਾਂਦੇ ਨੇ, ਆਪਣੇ ਮਨ ਦੇ ਪਿੱਛੇ ਲੱਗ ਜਾਂਦੇ ਨੇ, ਮਨ ਦੇ ਸਵਾਦਾਂ ਦੇ ਪਿੱਛੇ ਲੱਗ ਜਾਂਦੇ ਨੇ, ਜਿਵੇਂ ਮਨ ਚਾਹੁੰਦਾ ਏ ਕਾਮ ਵਾਸ਼ਨਾਵਾਂ ਨੂੰ ਭੋਗਣਾ, ਆਦਿਕ ਹੋਰ ਕਈ ਤਰ੍ਹਾਂ ਦੇ ਵਿਕਾਰਾਂ ਦੇ ਵਿੱਚ ਪੈਣਾ ਜਾਂ ਗਲਤ ਕੰਮ ਕਰਨੇ, ਲੁੱਟਾਂ ਖੋਹਾਂ ਕਰਨੀਆਂ, ਤਾਂ ਫਿਰ ਉਹ ਮਨ ਦੇ ਪਿੱਛੇ ਲੱਗ ਕੇ ਉਹਦੇ ਸਵਾਦਾਂ ਦੇ ਵਿੱਚ ਪੈ ਜਾਂਦੇ ਨੇ ਤੇ ਗਲਤ ਕੰਮ ਕਰਦੇ ਨੇ। ਹੁਣ ਲੜਕੀਆਂ ਦੇ ਰੇਪ ਹੋਣੇ, ਧੱਕੇ ਹੋਣੇ, ਜ਼ਬਰ ਜਨਾਹ ਹੋਣੇ, ਇਹਦੇ ਪਿੱਛੇ ਕੀ ਭਾਵਨਾ ਕੰਮ ਕਰਦੀ ਏ, ਕੀ ਉਹਨਾਂ ਦੇ ਦਿਮਾਗ ਦੇ ਵਿੱਚ ਚਲਿਆ ਜਾਂਦਾ ਏ? ਇਹ ਸਿਰਫ ਇਹੋ ਹੀ ਹੈ ਕਿ ਮਨ ਦਾ ਸਵਾਦ ਹੈ, ਮਨ ਦਾ ਰਸ ਹੈ ਜਿਹੜਾ ਉਹ ਬੰਦੇ ਨੂੰ ਖਿੱਚ ਖਿੱਚ ਕੇ ਉਧਰ ਨੂੰ ਲੈ ਕੇ ਜਾਂਦਾ ਹੈ, ਕਿਉਂਕਿ ਉਹਨੇ ਆਪਣੇ ਮਨ ਦੀ ਸੁਣੀ ਹੈ। ਉਹਨੇ ਜਿਹੜੀ ਅੰਦਰ ਇੱਕ ਸੁਚੇਤਤਾ ਦੀ ਆਵਾਜ਼ ਹੈ ਕਿ ਨਹੀਂ, ਤੂੰ ਇਹ ਗਲਤ ਕਰ ਰਿਹਾ ਬੰਦਿਆ, ਇਹ ਤੇਰਾ ਕੰਮ ਨਹੀਂ ਹੈ, ਉਹਦੀ ਆਵਾਜ਼ ਨਹੀਂ ਸੁਣੀ। ਸੁਚੇਤ ਹਰ ਥਾਂ ਤੇ ਕੀਤਾ ਏ, ਪਰ ਇਹ ਦੁਨੀਆਦਾਰੀ ਹੈ, ਇਹ ਸੰਸਾਰ ਹੈ। ਸੰਸਾਰ ਦੇ ਵਿੱਚ ਹਰ ਇੱਕ ਚੀਜ਼ ਵਾਪਰਦੀ ਹੈ, ਹਰ ਇੱਕ ਕੰਮ ਹੁੰਦਾ ਹੈ, ਬਹੁਤ ਕੁਝ ਰਹਿੰਦਾ ਹੈ। ਸਾਰੇ ਲੋਕ ਚੰਗੇ ਵੀ ਨਹੀਂ ਹੋ ਸਕਦੇ ਕਦੇ, ਸਾਰੇ ਲੋਕ ਬੁਰੇ ਵੀ ਨਹੀਂ ਹੋ ਸਕਦੇ। ਇਹ ਸੰਸਾਰ ਹੈ, ਸੰਸਾਰ ਇਸ ਤਰ੍ਹਾਂ ਚੱਲਦਾ ਹੈ। ਤਾਂ ਹੁਣ ਮੈਂ ਇਹ ਗੱਲ ਨੂੰ ਥੋੜ੍ਹਾ ਲਾਗੇ ਰੱਖਾਂ ਕਿ ਜੇ ਕੋਈ ਬੰਦਾ ਭਲੇ ਕੰਮ ਕਰ ਰਿਹਾ ਹੈ ਤਾਂ ਇਸ ਦਾ ਮਤਲਬ ਉਹਨੇ ਆਪਣੀ ਸੁਰਤ ਨੂੰ ਸੁਣਿਆ ਹੈ, ਉਸਨੇ ਸੱਚੀ ਆਵਾਜ਼ ਨੂੰ ਸੁਣਿਆ ਹੈ ਅੰਦਰੋਂ। ਤੇ ਜਿਹੜਾ ਇਨਸਾਨ ਬੁਰੇ ਕੰਮ ਕਰ ਰਿਹਾ ਹੈ, ਪਤਾ ਉਹਨੂੰ ਵੀ ਸਭ ਕੁਝ ਹੈ, ਪਰ ਉਹ ਆਪਣੇ ਮਨ ਦੇ ਸਵਾਦਾਂ ਦੇ ਪਿੱਛੇ ਪਿਆ ਹੋਇਆ ਹੈ, ਰਸਾਂ ਦੇ ਵਿੱਚ ਪਿਆ ਹੋਇਆ ਹੈ, ਤਾਂ ਕਰਕੇ ਉਹ ਗਲਤ ਢੰਗ ਦੇ ਨਾਲ, ਗਲਤ ਤਰੀਕੇ ਦੇ ਨਾਲ ਆਪਣੀ ਸੁਰਤ, ਆਪਣੀ ਪਾਵਰ, ਆਪਣੇ ਅਹੁਦੇ, ਆਪਣੀ ਪਾਵਰ ਦਾ ਯੂਜ਼ ਕਰਕੇ ਸਵਾਦ ਰਸ ਲੈ ਰਿਹਾ ਹੈ। ਹੁਣ ਵੇਖੋ, ਇੱਥੇ ਮੈਂ ਇੱਕ ਗੱਲ ਐਡ ਕਰ ਦੇਵਾਂ, ਕੋਈ ਵੀ ਚੀਜ਼ ਗਲਤ ਜਾਂ ਸਹੀ ਨਹੀਂ ਹੁੰਦੀ। ਇੱਕ ਮੈਂ ਥੋੜ੍ਹਾ ਜਿਹਾ ਇੱਥੇ ਬੋਲ ਦੇਵਾਂ ਕਿ ਕਈ ਅੱਜ ਇੰਡੀਅਨ ਲੋਕਾਂ ਦੇ ਅਨੁਸਾਰ ਪੂਰੇ ਕੱਪੜੇ ਪਹਿਨਣਾ ਧਰਮ ਦਾ ਪਹਿਰਾਵਾ ਏ, ਬਾਹਰਲੇ ਲੋਕ ਸ਼ਾਰਟ ਕੱਪੜੇ ਪਾਉਂਦੇ ਨੇ, ਤਾਂ ਉਹ ਉਹਨਾਂ ਦਾ ਕਲਚਰ ਹੈ। ਕਈਆਂ ਲਈ ਮਾਸ ਖਾਣਾ ਤਾਂ ਪਾਪ ਹੈ, ਉਹਨਾਂ ਲਈ ਉਹ ਭ੍ਰਿਸ਼ਟ ਹੋ ਜਾਂਦੇ ਨੇ ਜਾਂ ਉਹਨਾਂ ਲਈ ਉਹ ਗਲਤ ਹੋ ਜਾਂਦਾ ਏ। ਪਰ ਕਈਆਂ ਦੇ ਲਈ ਡੇਲੀ ਮਾਸ ਹੀ ਉਹਨਾਂ ਦੀ ਖੁਰਾਕ ਹੈ, ਕਈਆਂ ਦੇ ਲਈ ਨਸ਼ਾ ਗਲਤ ਹੈ, ਕਈਆਂ ਲਈ ਨਸ਼ਾ ਹੀ ਉਹਨਾਂ ਦੀ ਖੁਰਾਕ ਹੈ। ਤਾਂ ਇਹ ਸਾਰੀਆਂ ਚੀਜ਼ਾਂ ਨਿਰਭਰ ਕਰਦੀਆਂ ਨੇ ਸਮੇਂ ਤੇ ਜਾਂ ਕੰਡੀਸ਼ਨ ਤੇ ਜਾਂ ਕਿਸ ਤਰ੍ਹਾਂ ਦੇ ਮਾਹੌਲ ਦੇ ਵਿੱਚ ਲੋਕ ਰਹਿ ਰਹੇ ਨੇ। ਤਾਂ ਉਹ ਕੋਈ ਵੀ ਚੀਜ਼ ਗਲਤ ਜਾਂ ਸਹੀ ਨਹੀਂ ਹੁੰਦੀ, ਹਰ ਇੱਕ ਚੀਜ਼ ਸਮੇਂ ਤੇ ਡਿਪੈਂਡ ਕਰਦੀ ਹੈ। ਤਾਂ ਇਹ ਵਿਸ਼ੇ ਨੂੰ ਮੈਂ ਥੋੜ੍ਹੇ ਲਫ਼ਜ਼ਾਂ ਦੇ ਵਿੱਚ ਇਹ ਕਹਾਂ ਕਿ ਹੁਣ ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ, ਨਾਨਕ ਹੁਕਮੈ ਜੇ ਬੁੱਝੇ ਤਾਂ ਹਉਮੈ ਕਹੇ ਨਾ ਕੋਏ। ਜੋ ਕੁਝ ਵੀ ਹੋ ਰਿਹਾ ਏ ਹੁਕਮ ਦੇ ਵਿੱਚ ਹੋ ਰਿਹਾ ਏ, ਪਰ ਹੁਕਮ ਦੇ ਵਿੱਚ ਕਹਿ ਦੇਣ ਦਾ ਅਰਥ ਇਹ ਕਦੇ ਨਹੀਂ ਹੁੰਦਾ ਕਿ ਜਿਹੜੀਆਂ ਲੁੱਟਾਂ ਖੋਹਾਂ ਬੇਈਮਾਨੀਆਂ ਜਾਂ ਰੇਪ ਹੋ ਰਹੇ ਨੇ, ਸਰਕਾਰਾਂ ਲੜਾਉਂਦੀਆਂ ਨੇ, ਮਰਵਾਉਂਦੀਆਂ ਨੇ ਲੋਕਾਂ ਨੂੰ, ਐਕਸੀਡੈਂਟ ਕਰਵਾਉਂਦੀਆਂ ਨੇ, ਤਾਂ ਉਹ ਰੱਬ ਨਹੀਂ ਕਰਵਾ ਰਿਹਾ, ਉਹ ਅੱਤਿਆਚਾਰ ਹੈ, ਉਹ ਬਾਹਰੀ ਗੱਲਾਂ ਨੇ। ਕਈ ਵਾਰ ਅਸੀਂ ਇੱਕ ਧੱਕਾ ਵੀ ਕਰ ਜਾਂਦੇ ਹਾਂ ਕਿ ਬਾਹਰੀ ਗੱਲਾਂ ਨੂੰ, ਸੰਸਾਰੀ ਗੱਲਾਂ ਨੂੰ, ਸੰਸਾਰਕ ਕਰਮਕਾਂਡ ਜੋ ਵਾਪਰਦੇ ਨੇ ਉਹਨਾਂ ਨੂੰ ਅਸੀਂ ਧੱਕੇ ਦੇ ਨਾਲ ਅਰਥਾਂ ਦੇ ਨਾਲ ਲਿਆ ਲਿਆ ਕੇ ਜੋੜ ਦਿੰਦੇ ਹਾਂ। ਕਿਉਂਕਿ ਇਹ ਗੱਲ ਇੱਕ ਉਦਾਹਰਨ ਹੈ। ਆਮ ਤੌਰ ਤੇ ਅਸੀਂ ਇਹ ਕਹਿ ਦਿੰਦੇ ਹਾਂ ਰੱਬ ਦੇ ਹੁਕਮ ਬਿਨਾਂ ਪੱਤਾ ਵੀ ਨਹੀਂ ਹਿਲਦਾ। ਤਾਂ ਫਿਰ ਇੱਥੇ ਪ੍ਰਸ਼ਨ ਤੇ ਉੱਠੇਗਾ ਨਾ, ਪ੍ਰਸ਼ਨ ਤੇ ਬਣਦਾ ਏ ਕਿ ਕਿਸੇ ਬੰਦੇ ਨੇ ਕਿਸੇ ਦਾ ਰੇਪ ਕੀਤਾ ਏ, ਕਿਸੇ ਨਾਲ ਧੋਖਾ ਕੀਤਾ ਏ, ਕਤਲ ਕੀਤਾ ਏ, ਉਹ ਕਿਉਂ ਕੀਤਾ ਗਿਆ? ਤਾਂ ਇਹਦਾ ਅਰਥ ਇਹ ਨਹੀਂ ਹੈ ਅਸੀਂ ਧੱਕੇ ਦੇ ਨਾਲ ਕੁਝ ਚੀਜ਼ਾਂ ਨੂੰ ਇੱਥੇ ਗੁਰਬਾਣੀ ਦੇ ਉੱਤੇ ਲਿਆ ਕੇ ਥੋਪ ਦਿੰਦੇ ਹਾਂ ਕਿ ਇਹ ਕਿਵੇਂ ਹੋ ਸਕਦਾ ਹੈ। ਨਹੀਂ, ਉਹ ਹੁਕਮ ਦੇ ਵਿੱਚ ਹੀ ਹੈ, ਸੁਰਤ ਹੈ। ਇਹ ਸੁਰਤ ਵੀ ਰੱਬ ਨੇ ਬਣਾਈ ਹੈ, ਇਹ ਸਰੀਰ ਵੀ ਰੱਬ ਨੇ ਬਣਾਇਆ ਹੈ, ਜਿਹਦੇ ਨਾਲ ਧੱਕਾ ਹੋ ਰਿਹਾ ਉਹ ਵੀ ਰੱਬ ਨੇ ਬਣਾਇਆ, ਸਭ ਕੁਝ ਹੀ ਰੱਬ ਨੇ ਬਣਾਇਆ ਹੈ। ਪਰ ਬੰਦੇ ਨੂੰ ਰੱਬ ਨੇ ਸੁਤੰਤਰਤਾ ਦਿੱਤੀ ਹੈ ਕਿ ਉਹ ਸੁਰਤ ਨੂੰ ਕਿਵੇਂ ਯੂਜ਼ ਕਰਦਾ ਹੈ, ਕਿਵੇਂ ਵਰਤਦਾ ਹੈ, ਸਮਾਂ ਦਿੱਤਾ ਹੈ। ਕੁਝ ਇਹਨੂੰ ਭੈੜਾ ਵਰਤਦੇ ਨੇ, ਕੁਝ ਸਹੀ ਵਰਤਦੇ ਨੇ। ਪਰ ਹਾਂ, ਇਹਦਾ ਐਂਡ ਕਰਾਂ ਇਸ ਗੱਲ ਦਾ ਮੈਂ, ਜੋ ਵੀ ਹੋ ਰਿਹਾ ਏ ਰੱਬ ਦੇ ਹੁਕਮ ਦੇ ਵਿੱਚ ਹੀ ਹੋ ਰਿਹਾ ਏ। ਜਿਹੜੇ ਹੁਕਮ ਦੇ ਵਿੱਚ ਬੁਰਿਆਈਆਂ ਅਪਣਾ ਲੈਂਦੇ ਨੇ, ਉਹ ਹੁਕਮ ਦੇ ਵਿੱਚ ਬੁਰਿਆਈਆਂ ਹੀ ਕਮਾਉਂਦੇ ਜਾਂਦੇ ਨੇ, ਕਿਉਂਕਿ ਉਹਨਾਂ ਨੇ ਉਹ ਸੁਰਤ ਦੇ ਵਿੱਚ ਜੋ ਖਿਆਲਾਤ ਆ ਰਹੇ ਸੀ ਉਹਨਾਂ ਨੇ ਉਹਨਾਂ ਨੂੰ ਅਪਣਾ ਲਿਆ, ਉਹ ਕਰਮ ਅਪਣਾ ਲਏ ਉਹਨਾਂ ਨੇ। ਪਰ ਰੱਬ ਸੁਚੇਤ ਉਹਨਾਂ ਨੂੰ ਵੀ ਕਰ ਰਿਹਾ ਏ, ਪਰ ਉਹਨਾਂ ਨੇ ਉਹਦੀ ਨਹੀਂ ਆਵਾਜ਼ ਸੁਣੀ, ਉਹਨਾਂ ਨੇ ਆਪਣੇ ਮਨ ਦੇ ਸਵਾਦਾਂ ਦੀ ਸੁਣੀ। ਸਾਡੇ ਰਸ ਕੰਮ ਕਰਦੇ ਨੇ ਇੱਥੇ। ਹੁਕਮ ਦੇ ਵਿੱਚ ਜਿਹੜੇ ਰਸ ਸਾਨੂੰ ਲੱਗੇ ਹੋਏ ਨੇ, ਉਹ ਰਸ ਵੀ ਰੱਬ ਨੇ ਬਣਾਏ ਨੇ, ਉਹ ਰਸ ਬੰਦਾ ਖੁਦ ਕਮਾਉਂਦਾ ਹੈ। ਕਿਉਂਕਿ ਇੱਕ ਗੁਰਬਾਣੀ ਦੇ ਅੰਦਰ ਪੰਕਤੀ ਮਿਲਦੀ ਹੈ, ਆਪੇ ਰਸੀਆ ਆਪ ਰਸ ਆਪੇ ਰਾਵਣਹਾਰ, ਆਪੇ ਮਾਛੀ ਮਾਛਲੀ ਆਪੇ ਪਾਣੀ ਜਾਲ। ਆਪ ਹੀ ਮੱਛੀ ਹੈ, ਆਪ ਹੀ ਜਾਲ ਪਾਇਆ ਏ, ਆਪ ਹੀ ਉਹਨੂੰ ਫੜਨ ਵਾਲਾ ਏ, ਸਭ ਕੁਝ ਆਪ ਹੀ ਕਰਦਾ ਏ। ਜਿਹੜੇ ਰਸ ਵੀ ਨੇ ਸਾਡੇ ਅੰਦਰ, ਬੰਦੇ ਦੇ ਰਸ ਉਹ ਤੋਂ ਗਲਤ ਕੰਮ ਕਰਵਾਉਂਦੇ ਨੇ, ਲਾਲਚ ਗਲਤ ਕੰਮ ਕਰਵਾਉਂਦਾ ਏ, ਲੋਭ ਗਲਤ ਕੰਮ ਕਰਵਾਉਂਦਾ ਏ, ਕਾਮ ਵਾਸ਼ਨਾਵਾਂ ਗਲਤ ਕੰਮ ਕਰਵਾਉਂਦੀਆਂ ਨੇ। ਪਰ ਇਹਨਾਂ ਤੇ ਬੰਦੇ ਨੇ ਕੰਟਰੋਲ ਕਰਨਾ ਹੁੰਦਾ, ਇਹਨਾਂ ਨੂੰ ਆਪਣੇ ਵੱਸ ਦੇ ਵਿੱਚ ਰੱਖਣਾ ਹੁੰਦਾ ਏ। ਜਿਸ ਬੰਦੇ ਦੀ ਸੁਰਤ, ਉਹਦੀ ਥਿੰਕਿੰਗ, ਉਹਦੇ ਵਿਚਾਰ ਆਪਣੇ ਸੁਰਤ ਜੇ ਵੱਸ ਦੇ ਵਿੱਚ ਨਹੀਂ ਹਨ ਤਾਂ ਇਹ ਬਹੁਤ ਕੁਝ ਗਲਤ ਕਰਵਾਉਂਦੇ ਨੇ, ਇਹ ਗਲਤ ਪਾਸੇ ਲਿਜਾਂਦੇ ਨੇ। ਤਾਂ ਉਹ ਗਲਤ ਪਾਸਾ ਹੈ ਜਿਹੜਾ, ਇਹਨੂੰ ਵੀ ਅਸੀਂ ਇਸ ਢੰਗ ਨਾਲ ਸਮਝਾਂਗੇ ਕਿ ਇਹ ਹੈ ਹੁਕਮ ਦੇ ਵਿੱਚ ਹੀ, ਪਰ ਹੁਕਮ ਦੇ ਵਿੱਚ ਰਹਿੰਦਿਆਂ ਅਸੀਂ ਇਹਨੂੰ ਇਗਨੋਰ ਕਰਨਾ ਹੁੰਦਾ ਏ, ਛੱਡਣਾ ਹੁੰਦਾ ਏ, ਰਸਾਂ ਨੂੰ ਤਿਆਗਣਾ ਹੁੰਦਾ ਏ। ਫਿਰ ਹੀ ਅਸੀਂ ਉਸ ਭਾਣੇ ਨੂੰ ਸਮਝ ਸਕਦੇ ਹਾਂ, ਹੁਕਮ ਨੂੰ ਸਮਝ ਸਕਦੇ ਹਾਂ। ਸੋ I hope ਕਿ ਮੈਂ ਕੰਪਲੀਟ ਤੇ ਸ਼ਾਇਦ ਮੈਨੂੰ ਲੱਗਦਾ ਕਿ ਅਰਥ ਨਹੀਂ ਦੱਸ ਪਾਇਆ ਹੋਵਾਂਗਾ, ਪਰ ਜਿੰਨਾ ਕੁ ਵੀ ਸਮਝ ਆਇਆ ਤੁਹਾਨੂੰ ਉਹਦੇ ਲਈ ਆਪ ਜ਼ਰੂਰ ਇਹਨੂੰ ਦੁਬਾਰਾ ਸੁਣਿਓ। ਜੇ ਗੱਲ ਨਹੀਂ ਸਮਝ ਆਈ ਤਾਂ ਮੈਂ ਕੋਸ਼ਿਸ਼ ਕਰੂੰਗਾ ਮੈਂ ਹੋਰ ਇਹਦੇ ਤੇ ਸਟੱਡੀ ਕਰਾਂ, ਮੈਂ ਹੋਰ ਪੜ੍ਹਾਂ ਤਾਂ ਕਿ ਮੈਂ ਪੂਰਾ ਕੰਪਲੀਟਲੀ ਇਹਨੂੰ ਸਮਝਾ ਸਕਾਂ। ਜੇ ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਲਾਈਕ, ਕਮੈਂਟ, ਸ਼ੇਅਰ ਕਰ ਦਿਓ ਐਂਡ ਸਾਰਿਆਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।